ਆਮ ਆਦਮੀ ਪਾਰਟੀ ਨੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਆ, ਪਹਿਲਾਂ ਤਾਂ ਇਹ ਗੱਲ ਸਾਹਮਣੇ ਆ ਗਈ ਕਿ ਹੁਣ ਹੋਰ ਆਮ ਆਦਮੀ ਆਮ ਆਦਮੀ ਪਾਰਟੀ ਕੋਲੇ ਨਹੀਂ ਰਹੇ। ਬਾਨਵੇਂ ਐਮਐਲਏ ਜਿਹੜੀ ਪਾਰਟੀ ਨੇ ਜਿੱਤੇ ਸੀ, ਉਹਨੂੰ ਪੰਜ ਤਾਂ ਮੰਤਰੀ ਸਾਹਿਬਾਨ ਜਿਹੜੇ ਆ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਨਾ ਪਿਆ ਔਰ ਦੂਜਾ ਇੱਕ ਕਾਂਗਰਸ ਤੋਂ ਸਾਬਕਾ ਐਮਐਲਏ ਲਿਆ, ਇੱਕ ਤਾਂ ਆਰਟਿਸਟ ਲੱਭ ਕੇ ਉਤਾਰਿਆ। ਇਸ ਵੇਲੇ ਸਥਿਤੀ ਇਹ ਹੈ ਕਿ ਇਹਨਾਂ ਵਾਸਤੇ ਉਮੀਦਵਾਰ ਵੀ ਇਸ ਪਾਰਟੀ ਨੂੰ ਆਮ ਲੋਕਾਂ ਦੇ ਵਿੱਚੋਂ ਨਹੀਂ ਲੱਭ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਬਾਈ ਤਰੀਕ ਨੂੰ ਪਾਰਟੀ ਦੀ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੈ, ਉਹ ਪਾਰਟੀ ਦੇ ਹੈੱਡ ਆਫਿਸ ਚੰਡੀਗੜ੍ਹ ਦੇ ਵਿੱਚ ਬਾਅਦ ਦੁਪਹਿਰ ਢਾਈ ਵਜੇ ਰੱਖੀ। ਉਹਦੇ ਵਿੱਚ ਸਾਰੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਪੰਜਾਬ ਦੇ ਵਿੱਚ ਲਾਸਟ ਫੇਜ਼ ਦੇ ਵਿੱਚ ਹੈ ਔਰ ਇੱਕ ਜੂਨ ਨੂੰ ਵੋਟਾਂ ਪੈਣੀਆਂ, ਸਾਰੀ ਪਾਰਲੀਮੈਂਟ ਦੀ ਟੋਟਲ ਜਿਹੜੀ ਸਟ੍ਰੈਟਜੀ ਹੈ ਇਲੈਕਸ਼ਨ ਲੜਨ ਦੀ, ਉਹ ਅਸੀਂ ਉਹਦੇ ਵਿੱਚ ਤੈਅ ਕਰਾਂਗੇ। ਔਰ ਦੂਜਾ ਜਿਹੜੀ ਸੂਬੇ ਦੀ ਕਰੰਟ ਰਾਜਨੀਤਿਕ ਸਥਿਤੀ ਹੈ ਜਾਂ ਦੇਸ਼ ਦੀ ਜਿਹੜੀ ਲੇਟੈਸਟ ਪੋਲੀਟੀਕਲ ਸਿਚੁਏਸ਼ਨ ਹੈ, ਉਹਦੇ ਉੱਤੇ ਵੀ ਖੁੱਲ੍ਹ ਕੇ ਸਾਰਾ ਜਿਹੜਾ ਉਹ ਵਿਚਾਰ ਵਟਾਂਦਰਾ ਜਿਹੜਾ ਉਹ ਕਰਾਂਗੇ। ਇਸ ਕਰਕੇ ਪਹਿਲੀ ਤੇ ਜਾਣਕਾਰੀ ਮੈਂ ਇਹੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਬਾਈ ਮਾਰਚ ਨੂੰ ਸਾਡੀ ਕੋਰ ਕਮੇਟੀ ਦੀ ਮੀਟਿੰਗ। ਦੂਜਾ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਆ, ਪਹਿਲਾਂ ਤਾਂ ਇਹ ਗੱਲ ਸਾਹਮਣੇ ਆ ਗਈ ਕਿ ਹੁਣ ਹੋਰ ਆਮ ਆਦਮੀ ਆਮ ਆਦਮੀ ਪਾਰਟੀ ਕੋਲੇ ਨਹੀਂ ਰਹੇ ਔਰ ਹੁਣ ਬਾਨਵੇਂ ਐਮਐਲਏ ਜਿਹੜੀ ਪਾਰਟੀ ਨੇ ਜਿੱਤੇ ਸੀ, ਉਹਨੂੰ ਪੰਜ ਤਾਂ ਮੰਤਰੀ ਸਾਹਿਬਾਨ ਜਿਹੜੇ ਆ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਨਾ ਪਿਆ ਔਰ ਦੂਜਾ ਇੱਕ ਕਾਂਗਰਸ ਤੋਂ ਸਾਬਕਾ ਐਮਐਲਏ ਲਿਆ, ਉਹਨੂੰ ਮੈਦਾਨ ਦੇ ਵਿੱਚ ਉਤਾਰਿਆ, ਇੱਕ ਤਾਂ ਆਰਟਿਸਟ ਲੱਭ ਕੇ ਉਤਾਰਿਆ। ਸੋ ਜਿਹੜੀ ਸਥਿਤੀ ਹੈ, ਇੱਕ ਕਾਂਗਰਸ ਦਾ ਹੋਰ ਸਿਟਿੰਗ ਐਮਐਲਏ ਉਹਨੂੰ ਵੀ ਜਿਹੜਾ ਉਥੋਂ ਅਸਤੀਫਾ ਦਵਾਇਆ ਗਿਆ ਇਸੇ ਪਰਪਸ ਵਾਸਤੇ। ਇੱਥੋਂ ਜਿਹੜੀ ਹਾਲੋਨੈਸ ਹੈ, ਖੋਖਲਾਪਨ ਹੈ ਆਮ ਆਦਮੀ ਪਾਰਟੀ ਦਾ ਕਿ ਹੁਣ ਇਸ ਵੇਲੇ ਸਥਿਤੀ ਇਹ ਹੈ ਕਿ ਇਹਨਾਂ ਵਾਸਤੇ ਉਮੀਦਵਾਰ ਵੀ ਇਸ ਪਾਰਟੀ ਨੂੰ ਆਮ ਲੋਕਾਂ ਦੇ ਵਿੱਚੋਂ ਨਹੀਂ ਲੱਭ ਰਿਹਾ। ਇੱਕ ਤਾਂ ਇਸ ਚੀਜ਼ ਨੇ ਇਹ ਸਾਬਤ ਕਰ ਦਿੱਤਾ। ਦੂਜੀ ਗੱਲ ਹੈ ਕਿ ਪੰਜੇ ਜਿਹੜੇ ਮੰਤਰੀ ਸਾਹਿਬਾਨ ਨੇ ਉਹਨਾਂ ਕੋਲੇ ਵੱਡੇ ਵੱਡੇ ਮਹਿਕਮੇ ਨੇ। ਖੁੱਡੀਆਂ ਸਾਹਿਬ ਕੋਲੇ ਖੇਤੀਬਾੜੀ ਦਾ ਮਹਿਕਮਾ ਔਰ ਕਿਸਾਨਾਂ ਦੀ ਦੇਖੋ ਕਿੰਨੀ ਵੱਡੀ ਸਮੱਸਿਆ, ਔਰ ਅੱਗੋਂ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਹੈ ਕਿ ਪ੍ਰੋਕਿਉਰਮੈਂਟ ਦਾ ਸੀਜ਼ਨ ਅਗਲੇ ਮਹੀਨੇ ਅਪ੍ਰੈਲ ਦੇ ਵਿੱਚ ਵਾਢੀ ਸ਼ੁਰੂ ਹੋ ਜਾਣੀ।
ਇਸੇ ਤਰ੍ਹਾਂ ਜਿਹੜੇ ਸਰਦਾਰ ਬਲਬੀਰ ਸਿੰਘ ਜੀ ਨੇ, ਡਾਕਟਰ ਸਾਹਿਬ, ਉਹਨਾਂ ਕੋਲੇ ਹੈਲਥ ਦਾ ਕਿੰਨਾ ਵੱਡਾ ਅਹਿਮ ਡਿਪਾਰਟਮੈਂਟ ਹੈ। ਇਸੇ ਤਰ੍ਹਾਂ ਮੀਤ ਹੇਅਰ ਦੇ ਕੋਲ ਵੀ ਚਾਰ ਪੰਜ ਡਿਪਾਰਟਮੈਂਟ ਨੇ। ਜਿਹੜੇ ਲਾਲਜੀਤ ਭੁੱਲਰ ਹੈ, ਉਹਨਾਂ ਕੋਲੇ ਰੂਰਲ ਡਿਵੈਲਪਮੈਂਟ ਦਾ ਕਿੱਡਾ ਅਹਿਮ ਡਿਪਾਰਟਮੈਂਟ ਹੈ ਵਿਕਾਸ ਵਾਸਤੇ, ਨਾਲ ਟਰਾਂਸਪੋਰਟ ਦਾ ਡਿਪਾਰਟਮੈਂਟ ਹੈ। ਇਸ ਕਰਕੇ ਪੰਜਾਂ ਹੀ ਜਿਹੜੇ ਮੰਤਰੀ ਸਾਹਿਬਾਨ ਨੇ, ਉਹਨਾਂ ਕੋਲੇ ਧਾਲੀਵਾਲ ਸਾਹਿਬ ਨੇ ਪੰਜਵੇਂ ਮੰਤਰੀ। ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਸਰਕਾਰ ਜੇ ਸਾਰੀ ਢਾਈ ਮਹੀਨੇ ਇਲੈਕਸ਼ਨ ਲੜਦੀ ਰਹੇਗੀ ਤੇ ਮਹਿਕਮੇ ਦੇ ਜਿਹੜੇ ਕੰਮ ਆ ਉਹ ਦੱਸੋ ਕੌਣ ਕਰੇਗਾ? ਏਡੇ ਏਡੇ ਵੱਡੇ ਮਹਿਕਮੇ, ਏਡੇ ਏਡੇ ਇੰਪੋਰਟੈਂਟ ਆਉਣ ਵਾਲੇ ਸਮੇਂ 'ਚ ਜਿਹੜੇ ਕੰਮ ਹੈ, ਤੇ ਇਹ ਤਾਂ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਆ ਸਿਵਾਏ, ਕਿਉਂਕਿ ਮਜਬੂਰੀ ਹੁੰਦੀ ਹੈ ਜਦੋਂ ਕੈਂਡੀਡੇਟ ਬੰਦਾ ਪਾਰਲੀਮੈਂਟ ਦਾ ਬਣ ਜਾਂਦਾ, ਐਡਾ ਵੱਡਾ ਹਲਕਾ ਹੁੰਦਾ, ਤੇ ਪੰਜਾਬ ਦੀ ਜਨਤਾ ਜਿਹੜੀ ਆ ਉਹ ਕਿੱਥੇ ਜਾਵੇ ਢਾਈ ਮਹੀਨੇ ਵਾਸਤੇ? ਜਿਹੜੇ ਰੂਟੀਨ ਦੇ ਕੰਮ ਨੇ, ਜਿਹੜਾ ਫਾਈਲ ਵਰਕ ਹੈ, ਜਿਹੜੀ ਡਿਵੈਲਪਮੈਂਟ ਦੇ ਕੰਮ ਰੂਟੀਨ ਦੇ ਵਿੱਚ ਚੱਲਦੇ ਆ, ਜਿਹੜੇ ਹੈਲਥ ਦੇ ਇੰਨੀਆਂ ਇੰਨੀਆਂ ਫਾਈਲਾਂ ਇਕੱਠੀਆਂ ਹੋ ਜਾਂਦੀਆਂ ਕਿ ਜਿੱਥੇ ਮੰਤਰੀ ਦੇ ਸਾਈਨ ਨਾ ਹੋਣ ਤੇ ਕੰਮ ਉੱਥੇ ਖੜ੍ਹ ਜਾਂਦਾ। ਤੇ ਇਹਦਾ ਮਤਲਬ ਹੈ ਕਿ ਸਰਕਾਰ ਸਿਰਫ ਚੋਣਾਂ ਲੜਨ ਵਾਸਤੇ ਰਹਿ ਗਈ। ਜਿਹੜੀ ਜਨਤਾ ਦੀ ਸੇਵਾ ਦਾ ਜਿਹੜਾ ਕਨਸੈਪਟ ਸੀ, ਇਹਨਾਂ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਇਹ ਕਰਾਂਗੇ, ਉਹ ਤਾਂ ਬਿਲਕੁਲ ਹੀ ਖਤਮ ਹੋ ਗਿਆ। ਇਸ ਕਰਕੇ ਜ਼ਿੰਮੇਵਾਰੀ ਬਣਦੀ ਹੈ ਕਿ ਸਾਰੇ ਸਾਡੇ ਵੱਲੋਂ ਬਾਕੀ ਮੰਤਰੀਆਂ ਨੂੰ ਲੜਾ ਲਓ, ਪਰ ਉਹਦੀ ਥਾਂ ਤੇ ਮੰਤਰੀ ਬਣਾ ਲਓ। ਤੁਹਾਡੇ ਕੋਲ ਐਮਐਲਏ ਹੈਗੇ ਨੇ, ਮੰਤਰੀ ਨਵੇਂ ਬਣਾ ਲਓ। ਘੱਟੋ ਘੱਟ ਪੰਜਾਬ ਦੀ ਜਨਤਾ ਨੂੰ ਤੁਸੀਂ ਦੋ ਢਾਈ ਮਹੀਨੇ ਕਿਸ ਚੀਜ਼ ਦੀ ਸਜ਼ਾ ਦਿਓਗੇ ਕਿ ਇੱਕ ਵੀ ਮੰਤਰੀ ਸੈਕਟਰੀਏਟ ਦੇ ਵਿੱਚ ਅਵੇਲੇਬਲ ਨਹੀਂ ਹੋਣਾ ਤੇ ਸਾਰਾ ਫਾਈਲ ਵਰਕ ਰੁਕ ਜਾਣਾ, ਤੇ ਸਾਡਾ ਜਿਹੜਾ ਪੰਜਾਬ ਦਾ ਕੰਮ ਹੈ ਉਹ ਲੋਕਾਂ ਦਾ ਉਹ ਢਾਈ ਢਾਈ ਮਹੀਨੇ ਅੱਗੇ ਹੀ ਦਫ਼ਤਰਾਂ ਦੇ ਵਿੱਚ ਕੋਈ ਨਹੀਂ ਬੈਠਦਾ, ਤੇ ਜਦੋਂ ਮੰਤਰੀ ਤੋਂ ਸਾਰੇ ਇਲੈਕਸ਼ਨ ਦੇ ਵਿੱਚ ਚਲੇ ਗਏ ਤੇ ਫਿਰ ਥੱਲੇ ਅਫਸਰ ਕਿਹੜਾ ਲੱਭਣਾ? ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਜੇ ਸਹੀ ਮਾਇਨਿਆਂ ਦੇ ਵਿੱਚ ਇਹ ਸੇਵਾ ਕਰਨੀ ਚਾਹੁੰਦੇ ਆ ਤੇ ਫਿਰ ਇਹਨਾਂ ਨੂੰ ਆਪਣਾ ਅਸਤੀਫਾ ਜਿਹੜਾ ਉਹ ਦੇ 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 ਦੇਣਾ ਚਾਹੀਦਾ।